ਤੁਹਾਡਾ ਕੀ
ਰਾਜ ਜੀ।
ਅੱਛਾ, ਤੇ
ਰਾਜ ਜੀ, ਕੀ ਗੱਲ ਹੋਈ ਹੈ ਜਿਹੜੀ ਇਹ? ਕਿੰਨੇ ਕੁ ਵਜੇ ਦਾ ਵਾਕਿਆ ਸੀ?
ਉਹ ਮੇਰੇ ਘਰ ਵਾਲੇ ਨਾਲ ਜਸਵੀਰ ਸਿੰਘ ਹੈ ਜੀ।
ਕੀ ਕੀ ਇੱਥੇ ਕੀ ਕਰ ਕੀ ਰਹੇ ਸੀ ਉਹ?
ਇੱਥੇ ਲੰਗਰ ਛਕਾਉਂਦੇ ਸੀਗੇ ਜੀ।
ਅੱਛਾ।
ਕਿੰਨੇ ਦਿਨਾਂ ਤੋਂ ਛਕਾ ਰਹੇ ਸੀ?
ਚਾਰ ਪੰਜ ਹੋ ਗਏ ਦਸ ਦਿਨ ਲੱਗੇ ਨੂੰ ਜੀ।
ਠੀਕ ਹੈ।
ਹਾਂ, ਮੁੜ ਕੇ ਇੱਧਰਲੇ ਪਾਸੇ ਵਾਲਾ ਤੰਬੂ ਵੱਟ ਕੇ ਤੇ ਉਹ ਕਹਿੰਦੇ ਵੀ ਲੰਗਰ ਛਕਣਾ, ਕਹਿੰਦੇ ਨੇ, ਉਹ ਕਹਿੰਦੇ ਨਹੀਂ ਛਕਣਾ ਲੰਗਰ, ਤੇ ਉਹ ਕਹਿੰਦਾ ਕਿ ਤੂੰ ਬਾਹਰ ਨਿਕਲ, ਇਹ ਬਾਹਰ ਨਿਕਲ ਆਇਆ ਤੇ ਮੁੜ ਕੇ ਇਹਦੇ ਮਾਰਿਆ।
ਜੀ।
ਜਦੋਂ ਮਾਰਿਆ ਇਹ ਡਿੱਗ ਪਿਆ, ਇਹਦੀ ਧੌਣ ਟੁੱਟ ਗਈ। ਜਦੋਂ ਡਿੱਗਿਆ ਇਹ, ਰਾੜ ਮਾਰੀ ਜਦੋਂ ਉਹਨੇ ਪਹਿਲੀ, ਜਦੋਂ ਦੂਜੀ ਮਾਰੀ ਉਹਦੇ ਸਿਰ 'ਚ ਮਾਰੀ, ਜਦੋਂ ਤੀਜੀ ਮਾਰੀ ਉਹ ਤਾਂ ਪਿੱਛੇ ਰਹਿ ਗਿਆ ਜੀ। ਮੈਂ ਆਖਿਆ ਜੀ ਨਾ ਮਾਰੋ, ਉਹ ਨਹੀਂ ਹਟੇ ਜੀ ਮੇਰੇ ਆਖੇ। ਤੇ ਜਦੋਂ ਮਰ ਗਿਆ ਜਾਵਾਂ ਤੇ ਉਦੋਂ ਮੈਨੂੰ ਕਹਿੰਦੇ ਤੈਨੂੰ ਅਸੀਂ ਘਰੇ ਲੈ ਚੱਲਦੇ, ਤੂੰ ਐਂ ਕਹਿ ਦੇ ਵੀ ਇਹਦੇ ਘਰ ਵਾਲੀ ਨਹੀਂ ਤੂੰ, ਤੈਨੂੰ ਛੱਡ ਦਿਆਂਗੇ।
ਨਹੀਂ, ਕੀ ਤੁਹਾਨੂੰ ਜਾਣਦੇ ਨਹੀਂ ਸੀ? ਤੁਹਾਡਾ ਘਰ ਕਿਵੇਂ ਜਾਣਦੇ ਸੀ ਉਹ?
ਘਰ ਮੈਂ ਲੈ ਕੇ ਗਈ ਜੀ ਉਹਨਾਂ ਨੂੰ।
ਅੱਛਾ।
ਹਾਂਜੀ।
ਤੁਹਾਨੂੰ ਕੀ ਕਹਿ ਕੇ ਗਏ ਆ ਜਾਣ ਵੇਲੇ?
ਉਹ ਕਹਿੰਦੇ ਸਾਡਾ ਨਾਂ ਨਾ ਲਈ ਤੇ ਨਹੀਂ ਤੈਨੂੰ ਤੁਹਾਨੂੰ ਮਾਰ ਦਿਆਂਗੇ ਅਸੀਂ ਸਾਰਿਆਂ ਨੂੰ।
ਅੱਛਾ। ਨਹੀਂ, ਤੁਸੀਂ ਜਾਣਦੇ ਹੋ ਉਹਨਾਂ ਨੂੰ?
ਨਹੀਂ ਜੀ, ਮੈਂ ਜਾਣਦੀ।
ਕਾਹਦੇ ਤੇ ਆਏ ਸੀਗੇ ਉਹ?
ਕਿੱਥੋਂ ਦੇ ਬੰਦੇ ਆ ਉਹ?
ਬੰਦੇ ਨਹੀਂ ਜਾਣਦੀ ਜੀ ਮੈਂ।
ਕਾਸ ਤੇ ਆਏ ਸੀ ਤੇ ਤੁਹਾਨੂੰ ਕਾਸ ਛੱਡ ਕੇ ਆਏ ਹੋ?
ਉਹ ਤੁਰ ਕੇ ਛੱਡ ਕੇ ਗਏ।
ਤੁਰਕੀ ਆਏ ਸੀਗੇ ਜੀ?
ਹਾਂਜੀ, ਦੋ ਜਾਣੇ ਜੀ।
ਕਿੰਨੇ ਜਾਣੇ ਸੀ? ਠੀਕ ਹੈ।
ਕਿ ਟਾਈਮ ਕਿੰਨੇ ਕੁ ਵਜੇ ਦਾ ਸੀਗਾ ਅੰਦਾਜ਼ਾ?
ਟਾਈਮ ਦਸ ਵਜੇ ਤਾਂ ਮਾਰਤਾ ਸੀਗੇ ਜੀ, ਤੇ ਪੂਰੇ ਗਿਆਰਾਂ ਵਜੇ ਮੈਨੂੰ ਘਰੇ ਛੱਡ ਕੇ ਗਏ ਜੀ।
ਤੁਸੀਂ ਇਹਦੀ ਤੁਸੀਂ ਇਹਦੀ ਸੂਚਨਾ ਥਾਣੇ ਜਾਂ ਹੋਰ ਕਿਤੇ ਕਿਉਂ ਨਹੀਂ ਦਿੱਤੀ ਪਹਿਲਾਂ?
ਉਦੋਂ ਬਾਅਦ ਤੁਸੀਂ ਕੀ ਕੀਤਾ?
ਮੈਂ ਮੈਨੂੰ ਡਰਾਤਾ ਜੀ ਉਹਨਾਂ ਨੇ।
ਕੀ ਨਾਮ ਕੀ ਹੈ ਤੁਹਾਡਾ ਖਾਲਸਾ ਜੀ?
ਮੇਰਾ ਨਾਮ ਜੀ ਬਲਜਿੰਦਰ ਸਿੰਘ ਜੀ, ਪਿੰਡ ਹੁਸਨਰ ਤੋਂ ਜੀ।
ਅ, ਬਲਜਿੰਦਰ ਸਿੰਘ, ਕੀ ਮਾਮਲਾ ਕੀ ਹੋਇਆ ਹੈ?
ਇੱਥੇ ਮਾਮਲਾ ਇਹ ਸੀਗਾ ਜੀ, ਆਪਣੇ ਸ਼ਹੀਦੀ ਦਿਹਾੜੇ ਚੱਲੀ ਜਾਂਦੇ ਸੀ ਗੁਰੂ ਦੇ ਜੀ, ਛੋਟੇ ਸਾਹਿਬਜ਼ਾਦਿਆਂ ਦੇ ਜੀ।
ਜੀ।
ਉਹਨਾਂ ਦੀ ਯਾਦ ਦੇ ਵਿੱਚ ਇੱਥੇ ਸੁਖਮਨੀ ਸਾਹਿਬ ਦੇ ਪਾਠ ਕਰਾਏ ਸੀਗੇ ਜੀ।
ਜੀ।
ਇਹ ਜੀ ਤੀਹ ਤਰੀਕ ਨੂੰ ਇੱਥੇ ਪ੍ਰੋਗਰਾਮ ਸ਼ੁਰੂ ਕੀਤਾ ਸੀ, ਇਕੱਤੀ ਤਰੀਕ ਨੂੰ ਅਸੀਂ ਇੱਥੇ ਭੋਗ ਪਾਏ ਸੀ ਸੁਖਮਨੀ ਸਾਹਿਬ ਦੇ ਜੀ।
ਜੀ।
ਅੱਜ ਜੀ ਤਿੰਨ ਤਰੀਕ ਹੋ ਗਈ, ਇਹਦੇ ਲਗਭਗ ਜੀ ਹੋ ਗਏ ਚਾਰ ਪੰਜ ਦਿਨ ਹੋ ਗਏ ਜੀ ਇੱਥੇ ਲੰਗਰ ਚੱਲ ਰਿਹਾ ਸੀਗਾ।
ਜੀ।
ਰਾਤੀ ਜੀ ਇਹ ਨਿਹੰਗ ਸਿੰਘ ਆਪਣਾ ਬੱਗਾ ਸਿੰਘ ਉਰਫ ਬਚਿੱਤਰ ਸਿੰਘ ਪਿੰਡ ਹੁਸਨਰ ਤੋਂ ਸੀਗੇ ਜੀ, ਜੋ ਲੰਗਰ ਲਾ ਦੀ ਸੇਵਾ ਕਰ ਰਹੇ ਸੀ ਇੱਥੇ।
ਜੀ।
ਲਗਾਤਾਰ ਉਹ ਕਰ ਰਹੇ ਸੀ ਸੇਵਾ ਜੀ ਇੱਥੇ। ਉਹਨਾਂ ਦਾ ਜੀ ਇੱਥੇ ਰਾਤ ਦਸ ਤੋਂ ਬਾਅਦ, ਉਦੋਂ ਬਾਅਦ ਉਹਨਾਂ ਦਾ ਕਤਲ ਹੋ ਗਿਆ ਜੀ ਇੱਥੇ।
ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਕੀ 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 ਕਾਰਨ ਕੀ ਲੱਗਦਾ ਕਤਲ ਦਾ, ਕੋਈ ਲੱਗਿਆ ਤਾਂ ਪਤਾ?
ਕਤਲ ਦਾ ਹੀ ਹਲੇ ਕੁਛ ਪਤਾ ਚੱਲਿਆ ਨਹੀਂ ਗਾ ਜੀ। ਪਤਾ ਇਹਨਾਂ ਨੂੰ ਮੁਲਾਜ਼ਮ ਆਪਣੇ ਅਫਸਰ ਸ਼ਾਹੀ ਆਪਣੇ ਕਰਨ ਜੀ, ਸਾਰਾ ਤਫਤੀਸ਼ ਕਰ ਲੈਣ।
ਹੂੰ।
ਜੇ ਇਹਨਾਂ ਨੇ ਨਾ ਕੀਤੀ ਤਾਂ ਇਹ ਕਾਰਵਾਈ ਕੋਈ ਤਾਂ ਅਸੀਂ ਆਪਣੇ ਆਪ ਲੱਭ ਲਾਂਗੇ, ਸਾਨੂੰ ਜੋ ਹੈ ਸਾਨੂੰ ਦੱਸਣਾ ਜੀ ਕੁਛ।
ਹੂੰ। ਨਹੀਂ, ਕੋਈ ਲਾਗ ਡਾਟ ਵਗੈਰਾ ਸੀਗੀ ਇਹਨਾਂ ਦੀ ਕਿਸੇ ਨਾਲ ਜੀ?
ਇਹਨਾਂ ਦੇ ਲਾਗ ਡਾਟ ਕੋਈ ਵਗੈਰਾ ਹੈ ਨਹੀਂ ਸੀਗੀ ਜੀ। ਪਿੰਡ ਦੇ ਵਿੱਚ ਉਹ ਸਾਡਾ ਝਗੜਾ ਉਹ ਚੱਲ ਰਿਹਾ ਸੀਗਾ ਜਗ੍ਹਾ ਜ਼ਮੀਨ ਦਾ, ਪੰਚਾਇਤੀ ਉਹਦਾ ਜੀ, ਆਪਣਾ ਗੁਰੂ ਘਰ ਦੇ ਬਾਬਾ ਜੀਵਨ ਸਿੰਘ ਜੀ ਦਾ ਜੀ।
ਜੀ।
ਉਹ ਪਹਿਲਾਂ ਚੱਲ ਰਿਹਾ ਸੀ, ਉਹਦੇ ਕਾਰਨ ਕੋਈ ਹੋ ਸਕਦਾ ਵਾਧ ਘਾਟ ਦੇ ਵਿੱਚ ਕੋਈ ਹੋਵੇ ਤਾਂ ਕੋਈ ਦੇਖਿਆ ਜਾਵੇ ਜੀ, ਉਹਨੂੰ ਸੁਲਝਾਇਆ ਜਾਵੇ, ਉਹਨੂੰ ਸਮਝ ਦੇ ਵਿੱਚ ਲਿਆਂਦਾ ਜਾਵੇ।
ਹੂੰ ਕੀ ਮੰਗ ਕੀ ਹੈ ਤੁਹਾਡੀ?
ਮੰਗ ਜੀ ਇਹੀ ਹੈ ਜੀ, ਉਹਦਾ ਕਾਤਲ ਦਾ ਹਾਸਲ ਹੋ ਜਾਏ ਜੀ,
ਹੂੰ ਸਜ਼ਾ ਮਿਲਣੀ ਚਾਹੀਦੀ ਹੈ ਉਹਨੂੰ ਜੀ।
ਹਾਂ, ਜਿਹੜਾ ਬੱਚੇ ਤਿੰਨ ਛੋਟੇ ਉਹਦੇ।
ਸਜ਼ਾ ਉਹਨਾਂ ਨੂੰ ਮਿਲਣੀ ਚਾਹੀਦੀ ਹੈ ਜਿਹੜਾ ਕਤਲ ਆ ਜੀ।
ਕੀ ਨਾਮ ਹੈ ਜੀ?
ਨਾਮ ਮੇਰਾ ਸੁਖਮੰਦਰ ਸਿੰਘ ਹੈ ਜੀ।
ਸੁਖਵੰਦਰ ਸਿੰਘ ਜੀ, ਕੀ ਗੱਲਬਾਤ ਹੋਈ ਹੈ ਤੇ ਕੀ ਨਾਮ ਸੀ ਉਹਨਾਂ ਦਾ?
ਨਾਮ ਉਹਨਾਂ ਦਾ ਬੱਗਾ ਸਿੰਘ ਨਾ, ਬੱਗਾ ਸਿੰਘ ਸਾਨੋ ਗੁਰਮੇਲ ਸਿੰਘ ਜੀ।
ਬੱਗਾ ਸਿੰਘ ਔਰ ਬਚਿੱਤਰ ਸਿੰਘ,
ਹਾਂਜੀ।
ਹਾਂ, ਤੇ ਅਸੀਂ ਛੇ ਕੁ ਵਜੇ ਇੱਥੋਂ ਮਤਲਬ ਸੇਵਾ ਕਰਕੇ ਉੱਠ ਗਏ ਜੀ।
ਜੀ।
ਤੇ ਉਦੋਂ ਬਾਅਦ ਮਤਲਬ ਇਹ ਰਹਿ ਗਿਆ ਇੱਥੇ ਮਤਲਬ ਇਕੱਲਾ ਜੀ।
ਹਾਂਜੀ।
ਉਦੋਂ ਬਾਅਦ ਇਹ ਘਰੋਂ ਆਪਦੇ ਜਾ ਕੇ ਘਰ ਵਾਲੀ ਨੂੰ ਲਿਆਇਆ ਇੱਥੇ।
ਜਿਹੜੀ ਗੱਲ ਹੈਗੀ ਆਪਾਂ ਤੋਂ ਕਰਨੀ ਨਾ ਭਾਈ
ਹੂੰ
ਹਾਂ, ਆਪਦੇ ਘਰ ਵਾਲੀ ਨੂੰ ਲਿਆ ਕੇ ਇਹਨੇ ਤੇ ਉਹ ਦੋਨੇ ਜੀ ਰਹਿ ਗਏ ਤੇ ਦਸ ਗਿਆਰਾਂ ਵਜੇ ਇੱਥੇ ਮਤਲਬ ਲੁਟੇਰੇ ਆ ਗਏ
ਇਹੀ ਚੀਜ਼।
ਹੂੰ
ਤੇ ਉਹਨਾਂ ਨੇ ਇਹਦੇ ਮਤਲਬ ਰਾੜ ਮਾਰਿਆ ਇੱਕ, ਇੱਕ ਨੇ ਡਿੱਗਿਆ ਨਹੀਂ, ਇੱਕ ਫਿਰ ਦੂਜਾ ਫੇਰ ਮਾਰਿਆ ਉਹਨਾਂ ਨੇ ਤੇ ਤੀਜੇ 'ਚ ਉਹਨਾਂ ਨੇ ਮੌਤ ਕਰਤੀ।
ਹੂੰ ਹੂੰ
ਉਹਦੇ ਘਰ ਵਾਲੀ ਨੂੰ ਆਖਦੇ ਵੀ ਨਹੀਂ ਤੈਨੂੰ ਵੀ ਮਾਰ ਦਿਆਂਗੇ ਇਹਦੇ
ਹੂੰ
ਤੇ ਨਹੀਂ ਤੂੰ ਰੌਲਾ ਨਾ ਪਾਈ ਵੀ।
ਹੂੰ
ਉਹਨੇ ਡਰਦੀ ਨੇ ਵੀ ਦੱਸਿਆ ਨਹੀਂ।
ਹੂੰ
ਤੇ ਤੜਕੇ ਸੱਤ ਵਜੇ ਉਹਨੇ ਗੱਲ ਕਰੀ ਹੈ, ਦਸ ਗਿਆਰਾਂ ਵਜੇ ਦੀ ਰਾਤ ਦੀ ਗੱਲ ਹੈ ਜੀ।
ਹੂੰ
ਆਹ ਗੱਲ ਹੈ। ਵਾਹਿਗੁਰੂ ਕਾ ਖਾਲਸਾ ਤੇ
ਕੀ ਮੰਗ ਕੀ ਹੈ ਹੁਣ ਤੁਹਾਡੀ?
ਮੰਗ ਤਾਂ ਇਹੀ ਕੋਈ ਉਹਨਾਂ ਨੂੰ ਮਤਲਬ ਵੀ ਸਜ਼ਾ ਦਿੱਤੀ ਜਾਵੇ ਵੀ।
ਹੂੰ
ਤੇ ਛੋਟੇ ਛੋਟੇ ਬੱਚੇ ਆ ਜੀ, ਘਰੇ ਕੋਈ ਹੈ ਹੀ ਨਹੀਂ।
ਹੂੰ ਕਿੰਨੇ ਬੱਚੇ ਹੈ ਜੀ ਉਹਨਾਂ ਦੇ?
ਤਿੰਨ ਬੱਚੇ, ਦੋ ਮੁੰਡੇ, ਗੁੱਡੀ ਹੈ ਜੀ।
ਅੱਛਾ ਜੀ।
ਹਾਂ, ਤੀਹ ਪੈਂਤੀ ਸਾਲ ਦੀ ਉਮਰ ਹੈ ਜੀ ਇਹਦੀ।
ਅੱਛਾ।
ਬਾਪੂ ਇਹਦਾ ਬੈਠਾ ਜੀ ਗੋਡਿਆਂ ਤੋਂ ਜਮਾਂ, ਕੰਮ ਵਾਲਾ ਹੈ ਨਹੀਂ ਕੋਈ ਬੰਦਾ ਵੀ ਇਹਨਾਂ ਦਾ।
ਹੂੰ ਹੂੰ
ਵੀ ਉਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਬੰਦਿਆਂ ਨੂੰ ਵੀ, ਜਿਹੜਾ ਨੇ ਇਹਦਾ ਕਤਲ ਕਰਿਆ ਵੀ।
ਹੂੰ ਹੂੰ ਕੋਈ ਲਾਗ ਡਾਟ ਵਗੈਰਾ ਲੱਗਦੀ ਹੈ ਤੁਹਾਨੂੰ ਜੀ?
ਨਹੀਂ, ਲਾਗ ਡਾਟ ਕੋਈ ਨਹੀਂ ਜਮਾਂ, ਕੋਈ ਰੌਲਾ ਨਹੀਂ ਸਾਡਾ।
ਹੂੰ ਨਿਹੰਗ ਸਿੰਘ ਸੀਗੇ ਜੀ ਇਹ?
ਹਾਂਜੀ, ਨਿਹੰਗ ਸਿੰਘ ਜੀ।
ਹਾਂਜੀ ਸਰ, ਕੀ ਨਾਮ ਹੈ?
ਮੇਰਾ ਨਾਮ ਲਵਪ੍ਰੀਤ ਸਿੰਘ ਲੱਭੀ ਹੈ ਜੀ, ਪ੍ਰਧਾਨ ਦਲਿਤ ਮਹਾਪੰਚਾਇਤ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
ਲੱਭੀ ਜੀ, ਕੀ ਗੱਲਬਾਤ ਹੋਈ ਹੈਗੀ ਹੈ ਤੇ ਕੌਣ ਸੀ ਬੰਦਾ ਤੇ ਕੀ ਨਾਮ ਸੀ?
ਇਹ ਬੰਦਾ ਬਚਿੱਤਰ ਸਿੰਘ ਖਾਲਸਾ ਜਸਵੀਰ ਸਿੰਘ, ਇਹ ਪਿੰਡ ਹੁਸਨਰ ਦਾ ਬੰਦਾ ਜੀ। ਇਹ ਮੇਰਾ ਸਾਥੀ ਸੀਗਾ। ਇਹਨਾਂ ਨੇ ਪੰਜ ਚਾਰ ਦਿਨਾਂ ਦਾ ਲੰਗਰ ਲਾਇਆ ਹੋਇਆ ਸੀਗਾ ਤੇ ਹੁਸਨਰ ਜੀਟੀ ਰੋਡ ਤੇ, ਤੇ ਰਾਤ ਇਹਨਾਂ ਦਾ ਕਤਲ ਹੋ ਗਿਆ ਜੀ।
ਹੂੰ
ਰਾੜਾ ਰੂੜਾ ਮਾਰੀਆਂ ਨੇ ਸਿਰ ਦੇ ਵਿੱਚ, ਰਾਤ ਇੱਥੇ ਕਤਲ ਹੋ ਗਿਆ ਇਹਨਾਂ ਦਾ।
ਹੂੰ ਹੂੰ
ਤਾਂ ਉਹ ਸਿਲਸਿਲੇ ਨੂੰ ਲੈ ਕੇ ਅਸੀਂ ਇੱਥੇ ਪਹੁੰਚੇ ਹਾਂ, ਸਾਡੇ ਸਾਰੇ ਟੀਮ ਵੀ ਤੇ ਪ੍ਰਸ਼ਾਸਨ ਵੀ ਖੜਾ ਹੈਗਾ। ਫਿਰ ਦੇਖਦੇ ਹਾਂ ਕੀ ਬਣਦਾ ਅੱਗੇ।
ਹੂੰ ਕੀ ਕੀ ਰਣਨੀਤੀ ਕੀ ਰਹੂਗੀ ਤੁਹਾਡੀ ਹੁਣ?
ਅ, ਰਣਨੀਤੀ ਇਹੀ ਹੈ ਜੀ, ਜੇ ਤਾਂ ਬੰਦੇ ਟਰੇਸ ਹੁੰਦੇ ਆ ਤਾਂ ਠੀਕ ਆ, ਜੇ ਨਹੀਂ ਟਰੇਸ ਹੁੰਦੇ ਤਾਂ ਫਿਰ ਅਸੀਂ ਉਹਨਾਂ ਟਾਈਮ ਬਾਡੀ ਨੂੰ ਚੱਕਦੇ ਨਹੀਂਗੇ, ਅਸੀਂ ਬੋਡੀ ਰੱਖਾਂਗੇ ਜਿੰਨਾ ਟਾਈਮ ਬੰਦੇ ਟਰੇਸ ਨਹੀਂ ਹੁੰਦੇਗੇ।
ਹੂੰ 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 ਹੂੰ
ਇਹਦੇ ਵਿੱਚ ਲੱਗਦਾ ਕਿ ਸਾਨੂੰ ਜਿਹੜੇ ਪਿਛਲੇ ਕੋਈ ਵਜ੍ਹਾ ਰੰਜਿਸ਼ ਸੀ ਸਾਡਾ, ਪਿਛਲੇ ਮਸਲੇ ਸੀ ਜਿਵੇਂ ਗੁਰੂ ਘਰ ਨੂੰ ਲੈ ਕੇ ਸੀਗਾ, ਹੋ ਸਕਦਾ ਕੋਈ ਉਹਦੇ ਵਿੱਚ ਵੀ ਕੋਈ ਕੜੀ ਜੁੜਦੀ ਹੋਵੇ। ਦੇਖਦੇ ਹਾਂ ਬਾਕੀ ਕੀ ਬਣਦਾ ਗਾ।
ਹੂੰ ਹੂੰ ਕੀ ਮੰਗ ਕੀ ਹੈ ਤੁਹਾਡੀ?
ਮੰਗ ਇਹ ਹੈ ਵੀ ਬੰਦੇ ਜਲਦ ਤੋਂ ਜਲਦ ਟਰੇਸ ਕੀਤੇ ਜਾਣ ਜੀ, ਇਹ ਮੁਜਰਮਾਂ ਨੂੰ ਫੜ ਕੇ ਜੇਲ੍ਹ ਦੇ ਅੰਦਰ ਕੀਤਾ ਜਾਵੇ, ਉਹਨਾਂ ਦੇ ਪਰਚਾ ਪਾਇਆ ਜਾਵੇ। ਦੇਖਦੇ ਹਾਂ ਜੇ ਕੁਝ ਮਸਲਾ ਹੱਲ ਨਾ ਹੋਇਆ ਤਾਂ ਫਿਰ ਧਰਨਾ ਹੀ ਕਰਨਾ ਪਏਗਾ ਸਾਨੂੰ।
ਕੀ ਉਮੀਦ ਕੀ ਕਰਦੇ ਹੋ ਪੁਲਿਸ ਤੋਂ?
ਪੁਲਿਸ ਨੂੰ ਫਿਲਹਾਲ ਤਾਂ ਉਮੀਦ ਹੈਗੀ ਆ, ਐਸਐਚਓ ਗੁਰਵਿੰਦਰ ਜੀ ਵੀ ਆਏ ਨੇ, ਐਸਐਚਓ ਨਵਪ੍ਰੀਤ ਜੀ ਫਿਰਦੇ ਨੇ, ਵਧੀਆ ਚੰਗੇ ਅਫਸਰ ਆ, ਵਧੀਆ ਕਾਰਵਾਈ ਕਰੀ ਜਾਂਦੇ ਆ।
ਹੂੰ।
ਜੇ ਟਰੇਸ ਹੁੰਦੇ ਆ ਤਾਂ ਠੀਕ ਆ, ਜੇ ਨਹੀਂ ਹੁੰਦੇ ਤਾਂ ਫਿਰ ਅਸੀਂ ਕਰ ਅਗਲੀ ਕਾਰਵਾਈ ਕਰਾਂਗੇ, ਕੋਈ ਰੋਸ ਪ੍ਰਦਰਸ਼ਨ ਹੀ ਕਰਾਂਗੇ ਅਸੀਂ, ਹੋਰ ਤਾਂ ਕੀ ਕਰਨਾ, ਚਾਹੇ ਰੋਡ ਜਾਮ ਕਰਾਂਗੇ ਬਾਈਪਾਸ ਤੇ।
ਵੱਡੀ ਤੋਂ ਵੱਡੀ ਸਮੱਸਿਆ ਦਾ ਸੌ ਪਰਸੈਂਟ ਸਮਾਧਾਨ ਕਰਵਾਓ। ਆਪਣੇ ਮਨ ਚਾਹੇ ਪ੍ਰੇਮੀ ਪ੍ਰੇਮਿਕਾ ਨੂੰ ਵਸ ਦੇ ਵਿੱਚ ਕਰਵਾਓ। ਹਰ ਸਮੱਸਿਆ ਦਾ ਸਮਾਧਾਨ ਕਰਵਾਓ, ਜਿਵੇਂ ਗ੍ਰਹਿ ਕਲੇਸ਼, ਨੌਕਰੀ, ਕਾਰੋਬਾਰ, ਸੌਗਣ ਦੁਸ਼ਮਣ ਤੋਂ ਛੁਟਕਾਰਾ, ਲਵ ਮੈਰਿਜ ਪ੍ਰੋਬਲਮ, ਵਿਦੇਸ਼ ਯਾਤਰਾ, ਕੋਰਟ ਕੇਸ, ਪਤੀ ਪਤਨੀ ਦੇ ਵਿੱਚ ਕਲੇਸ਼, ਲਾਟਰੀ ਸੱਟਾ ਨੰਬਰ, ਜਾਦੂ ਟੋਣਾ ਕੀਤਾ ਕਰਾਇਆ, ਰੁੱਸੇ ਨੂੰ ਬਣਾਉਣਾ, ਵੀਜ਼ਾ ਪ੍ਰੋਬਲਮ, ਗ੍ਰੀਨ ਕਾਰਡ। ਹੁਣੇ ਕਾਲ ਕਰੋ ਮੀਆਂ ਸਮਰ ਜੀ, ਤਿਹੱਤਰ ਚਾਰ ਸੌ ਨੌਂ ਛੱਤੀ ਚਾਰ ਸੌ ਅਠਾਸੀ, ਤਿਹੱਤਰ ਚਾਰ ਸੌ ਨੌਂ ਛੱਤੀ ਚਾਰ ਸੌ ਅਠਾਸੀ।